ਦਿੱਲੀ ਦੇ ਇਤਿਹਾਸਕ ਗੁਰਦੁਆਰਾ ਮਜਨੂੰ ਕਾ ਟਿੱਲਾ ਵਿਖੇ ਮ੍ਰਿਤਕਾਂ ਦੇ ਫੁੱਲ ਜਲ ਪ੍ਰਵਾਹ ਕਰਨ ਵਾਲੀ ਥਾਂ ਦਾ ਨਵੀਨੀਕਰਨ ਕਰਨ ਤੋਂ ਬਾਅਦ ਅੱਜ ਇਸ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਘਾਟ ਦੀ ਕਾਰ ਸੇਵਾ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਪਦਮ ਸ਼੍ਰੀ ਵਿਕਰਮਜੀਤ ਸਿੰਘ ਸਾਹਨੀ ਦੀ ਸਵੈ ਸੇਵੀ ਸੰਸਥਾ ਸਨ ਫਾਊਂਡੇਸ਼ਨ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਕਰਵਾਈ ਗਈ ਹੈ। ਉਦਘਾਟਨ ਮੌਕੇ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਅਹੁਦੇਦਾਰਾਂ ਤੋਂ ਇਲਾਵਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਮੁਖੀ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਵੀ ਮੌਜੂਦ ਰਹੇ। ਸਾਰਿਆਂ ਨੇ ਇਸ ਕਾਰਜ ਬਾਰੇ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਇਸ ਤੇ ਦਾ ਨਵੀਨੀਕਰਨ ਕੀਤਾ ਗਿਆ ਤੇ ਥਾਂ ਨੂੰ ਹੋਰ ਸੁੰਦਰ ਬਣਾਇਆ ਗਿਆ।
ਅੱਜ ਗੁਰਦੁਆਰਾ ਮਜਨੂੰ ਟਿੱਲਾ ਜਿਹੜਾ ਅਸਤ ਘਾਟ ਸੀ, ਉਹਨੂੰ ਰੀਨੋਵੇਸ਼ਨ ਕਰਕੇ ਅੱਜ ਸੰਗਤਾਂ ਲਈ ਦੁਬਾਰਾ ਖੋਲ੍ਹਿਆ ਗਿਆ ਔਰ ਇਹ ਸਥਾਨ ਜਿਹਦਾ ਨਾਮ ਅਸਤ ਘਾਟ ਗੁਰਦੁਆਰਾ ਮਜਨੂੰ ਟਿੱਲਾ ਰੱਖਿਆ ਗਿਆ, ਬਹੁਤ ਵੱਡੀ ਲੋੜ ਦਿੱਲੀ ਦੀਆਂ ਸੰਗਤਾਂ ਦੀ ਔਰ ਦਿੱਲੀ ਦੇ ਆਸ-ਪਾਸ ਦੇ ਲੱਗਦੇ ਇਲਾਕੇ ਦੀਆਂ ਕਿ ਜਿਸ ਵਕਤ ਘਰਾਂ ਦਾ ਕੋਈ ਬਜ਼ੁਰਗ, ਘਰ ਦਾ ਕੋਈ ਜੀ ਜਿਹੜਾ ਵਿਛੋੜਾ ਦੇ ਜਾਂਦਾ, ਉਹਦੇ ਜਿਹੜੇ ਆਖਰੀ ਸਪਿਰਚੁਅਲ ਰਾਈਟਸ ਨੇ, ਜਿਹੜੇ ਉਹਦੇ ਫੁੱਲ ਪ੍ਰਵਾਹ ਕਰਨ ਦੇ, ਉਹ ਇੱਥੇ ਕੀਤੇ ਜਾਂਦੇ ਸੀ। ਮਗਰ ਬੜੇ ਸਮੇਂ ਤੋਂ ਸੰਗਤਾਂ ਦੀ ਮੰਗ ਸੀ ਕਿ ਇਸ ਨੂੰ ਤਰੀਕੇ ਦੇ ਨਾਲ ਬਣਾਇਆ ਜਾਏ। ਇਹ ਗੁਰਦੁਆਰਾ ਸਾਹਿਬ ਦੇ ਅੰਦਰੋਂ ਲੰਘ ਕੇ ਰਸਤਾ ਬਣਦਾ ਸੀ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਸ ਤੌਰ ਤੇ ਕੋਵਿਡ ਦੇ ਸਮੇਂ ਦੇ ਵਿੱਚ ਜਿਸ ਵਕਤ ਲੈ ਦੇਖਿਆ ਕਿ ਇਹ ਖਾਲੀ ਸਿੱਖਾਂ ਦੀ ਮੰਗ ਦੀ ਸਿੱਖਾਂ ਦੀ ਮੰਗ ਨਹੀਂ ਹੈ, ਇਹ ਦਿੱਲੀ ਦੇ ਹਰ ਉਸ ਲੋਕਾਂ ਦੀ ਮੰਗ ਹੈ ਜਿਹੜਾ ਜਿਨ੍ਹਾਂ ਦੀ ਸਾਡੇ ਨਾਲ ਜਿਹੜੀ ਇੱਕ ਸਾਂਝ ਹੈ। ਔਰ ਸਾਂਝ ਕਿਸ ਤਰ੍ਹਾਂ ਦੀ ਹੈ? ਜਿੱਥੇ ਸਾਡੇ ਅੰਗੀਠੇ ਦੀ ਸਾਂਝ ਹੁੰਦੀ ਹੈ, ਹਿੰਦੂ ਸਿੱਖ ਭਾਈਚਾਰੇ ਦੀ ਇੱਕ ਬਹੁਤ ਵੱਡੀ ਸਾਂਝ ਹੈ ਕਿ ਜਿੱਥੇ ਅੰਗੀਠਾ ਸਾਹਿਬ ਇਕੱਠਾ ਹੋਏ, ਜਿੱਥੇ ਸਾਡਾ ਸੰਸਕਾਰ ਇਕੱਠੇ ਹੁੰਦੇ ਹੋਣ ਔਰ ਫੁੱਲ ਪ੍ਰਵਾਹ ਇਕੱਠੇ ਹੁੰਦੇ ਹੋਣ। ਸੋ ਇਹ ਮੰਗ ਜਿਹੜੀ ਸੀ ਦਿੱਲੀ ਦੇ ਲੋਕਾਂ ਦੀ ਸੀ ਔਰ ਇਹਨੂੰ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਥੇ ਇਸ ਸੁੰਦਰੀਕਰਨ ਕਰਕੇ ਜੋ ਰਸਤਾ ਬਣਾਇਆ ਔਰ ਇਹਦਾ ਵਿਸ਼ੇਸ਼ ਸਹਿਯੋਗ, ਇਹਦੀ ਜਿਹੜੀ ਜ਼ਿੰਮੇਵਾਰੀ ਸੀ ਉਹ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਜਿਹੜੇ ਪਦਮ ਸ਼੍ਰੀ ਨੇ, ਬਹੁਤ ਵੱਡੀਆਂ ਸੇਵਾਵਾਂ ਇਹ ਅੱਗੇ ਗੁਰੂ ਘਰਾਂ ਦੇ ਵਿੱਚ ਵੀ ਕਰ ਰਹੇ ਹੈ ਔਰ ਸਮਾਜ ਦੇ ਵਿੱਚ ਜਿੱਥੇ ਵੀ ਲੋੜ ਪੈਂਦੀ ਹੈ ਉਹ ਕਰਦੇ ਆ। ਅਸੀਂ ਇਹ ਸੇਵਾ ਗੁਰੂ ਘਰ ਵੱਲੋਂ ਇਹਨਾਂ ਨੂੰ ਦਿੱਤੀ ਔਰ ਇਹਨਾਂ ਨੇ ਖੜੇ ਮੱਥੇ ਪ੍ਰਵਾਨ ਕਰਕੇ ਅੱਜ ਤੁਸੀਂ ਦੇਖਿਆ ਕਿੰਨੇ ਸੋਹਣੇ ਤਰੀਕੇ ਦੇ ਨਾਲ ਇੱਕ ਪਹਿਲੇ ਚਬੂਤਰਾ ਜਿਹਾ ਬਣਾ ਦਿੱਤਾ ਗਿਆ ਜਿੱਥੇ ਸਾਰਾ ਪਰਿਵਾਰ ਇਕੱਠਾ ਹੋ ਸਕਦਾ ਹੈ ਔਰ ਉੱਥੋਂ ਲਗਾਤਾਰ ਜਿਹੜਾ ਪੈਸੇਜ ਬਣਿਆ ਔਰ ਉਸ ਪੈਸੇਜ ਦੇ ਵਿੱਚ ਗੁਰਬਾਣੀ ਦੀਆਂ ਤੁਕਾਂ, ਗੁਰਬਾਣੀ ਦਾ ਪ੍ਰਵਾਹ ਚੱਲ ਰਿਹਾ ਔਰ ਜਿਹੜਾ ਰਸਤਾ ਹੈ ਇਹ ਸਿੱਧਾ ਜਾ ਕੇ ਜਮਨਾ ਜੀ ਦੇ ਵਿੱਚ ਜਾਂਦਾ ਹੈ, ਜਿੱਥੇ ਇਹ ਫੁੱਲ ਤਾਰਨ ਦੀ ਰਸਮ ਪੂਰੀ ਕੀਤੀ ਜਾਏ। ਸੋ ਇਹ ਬਹੁਤ ਵੱਡੀ ਮੰਗ ਨੂੰ ਅੱਜ ਪੂਰਾ ਕੀਤਾ ਔਰ ਮੈਂ ਧੰਨਵਾਦ ਕਰਦਾ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਦਾ, ਸਮੁੱਚੀ ਉਹਨਾਂ ਦੇ ਨਾਲ ਸਹਿਯੋਗੀ ਸਾਥੀ, ਉਹਨਾਂ ਦੇ ਪਰਿਵਾਰ ਦੇ ਨਾਲ ਨਾਲ ਉਹਨਾਂ ਦੀ ਜਿਹੜੀ ਟੀਮ ਹੈ, ਸਨ ਫਾਊਂਡੇਸ਼ਨ ਔਰ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਸਾਰੇ ਸਾਥੀਆਂ ਦਾ, ਜਿਹੜਾ ਹਮੇਸ਼ਾ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਕੰਮ ਕਰਦੇ ਆ ਔਰ ਇਹ ਜਿਹੜੀ ਮੰਗ ਸੀ ਇਹਨੂੰ ਸੰਗਤਾਂ ਤੱਕ ਅੱਜ ਪਹੁੰਚਾਇਆ। ਔਰ ਅੱਜ ਮੈਂ ਤੁਹਾਡੇ ਮਾਧਿਅਮ ਤੋਂ ਦਿੱਲੀ ਦੀ ਸੰਗਤਾਂ ਨੂੰ ਇਹ ਬੇਨਤੀ ਕਰਾਂਗਾ ਕਿ ਇਹ ਗੁਰੂ ਘਰ ਦੇ ਵਿੱਚ ਜਿਹੜਾ ਅਸਥ ਘਾਟ ਬਣਿਆ, ਗੁਰੂ ਘਰ ਦੇ ਨਾਲ ਲੱਗਦੀ ਜਗ੍ਹਾ ਦੇ ਵਿੱਚ, ਇੱਥੇ ਕੋਈ ਵੀ ਕਿਸੇ ਵੀ ਅ, ਜਿਨ੍ਹਾਂ ਦੀ ਜਿਨ੍ਹਾਂ ਦੀ ਅ, ਅ, ਆਪਣੇ ਅ, ਜਿਹੜੇ ਅ, ਰਸਮਾਂ ਹੈਗੀਆਂ ਨੇ, ਉਹਨਾਂ ਰਸਮਾਂ ਦੇ ਆਧਾਰ ਤੇ ਨਾਲ ਜਿਹੜੇ ਫੁੱਲ ਪ੍ਰਵਾਹ ਕਰਦੇ ਨੇ, ਉਹ ਇੱਥੇ ਕੋਈ ਵੀ ਆ ਸਕਦਾ ਹੈ, ਚਾਹੇ ਉਹ ਹਿੰਦੂ ਹੋਏ, ਚਾਹੇ ਉਹ ਸਿੱਖ ਹੋਏ, ਔਰ ਇਹ ਜਗ੍ਹਾ ਜਿਹੜੀ ਹੈ ਸਾਰਿਆਂ ਲਈ ਖੁੱਲ੍ਹੀ ਹੈ।
ਮੈਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਲਕਾ ਜੀ ਔਰ ਸੈਕਟਰੀ ਜਨਰਲ ਸੈਕਟਰੀ ਕਾਹਲੋਂ ਸਾਹਿਬ, ਸਾਰੇ ਕਮੇਟੀ ਦੇ ਮੈਂਬਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਸਾਨੂੰ ਬਖਸ਼ੀ ਔਰ ਦਿੱਲੀ 'ਚ ਇਹਦੀ ਬੜੀ ਲੋੜ ਸੀ। It is the first civic amenity in Delhi. ਮੈਨੂੰ ਸਮਝ ਨਹੀਂ ਆਉਂਦਾ ਕਿ ਸਰਕਾਰਾਂ ਵੀ ਆਈਆਂ, ਕਈ ਕੰਮ ਹੋਏ, ਚਲੋ, ਲੇਕਿਨ ਅੱਜ ਜੋ ਇੱਥੇ ਜਮਨਾ ਘਾਟ ਦੇ ਉੱਤੇ ਅਸਥ ਘਾਟ ਬਣਿਆ ਗੁਰਦੁਆਰਾ ਮਜਨੂ ਕਾ ਟਿੱਲਾ ਵਿਖੇ, ਉਹ ਬਹੁਤ ਹੀ ਇੱਕ ਸਹਿਜ ਤਰੀਕੇ ਨਾਲ ਰਮਣੀਕ ਜਗ੍ਹਾ ਦੇ ਵਿੱਚ, it has been beautifully landscaped on the banks of Jamuna. You just come to the Gurdwara, you just walk on the banks of Jamuna ਔਰ ਉੱਥੋਂ ਗੁਰਬਾਣੀ ਦਾ ਕੀਰਤਨ ਸੁਣਦੇ ਸੁਣਦੇ ਤੁਸੀਂ ਸਾਰਾ ਦੇਖਿਆ ਆਰਾਮ ਦੇ ਨਾਲ। ਸਾਰੀ ਕੈਨੋਪੀ ਲੱਗੀ ਹੈ, ਚਾਹੇ ਬਾਰਿਸ਼ ਹੈ, ਕੁਛ ਹੈ। ਉਹ ਵੀਲ ਚੇਅਰ ਵੀ ਪ੍ਰੋਵਾਈਡ ਕੀਤੀਆਂ, ਫਿਰ ਸੀੜੀਆਂ ਔਰ ਪਾਣੀ ਦੇ ਵਾਟਰ ਫਲੋਜ਼, ਜਮਨਾ ਦੇ ਵਾਟਰ ਲੈਵਲ ਦੇ ਹਿਸਾਬ ਨਾਲ ਦੋ ਅਸਥਾਨ ਅਸਥੀ ਪ੍ਰਵਾਹ ਦੇ ਬਣਾਏ ਗਏ ਤੇ ਬੜੀ ਸ਼ਰਧਾ ਪੂਰਵਕ ਆਪਣੇ ਜਿਹੜੇ ਪੂਰਵਜ ਹੈ, ਆਪਣੇ ਜਿਹੜੇ ਵਿਛੜ ਗਏ ਹੈ ਜਿਹੜੇ, ਉਹਨਾਂ ਨੂੰ ਇੱਥੇ ਆਖਰੀ ਕਿਉਂਕਿ ਵਿਦਾਇਗੀ ਹੁੰਦੀ ਹੈ ਫੁੱਲ ਤਾਰਨਾ। ਤੇ ਸਾਰੇ ਦਿੱਲੀ ਵਾਸੀਆਂ ਨੂੰ ਮੈਂ ਇਸ ਗੱਲ ਦੀ ਸਮਝੋ ਕਿ ਵੀ ਵਧਾਈ ਇੱਕ ਤਰੀਕੇ ਦੀ ਹੈ ਕਿ ਵੀ ਆਪਣੇ ਮਰਨਾ ਸਭ ਨੇ ਹੈ, ਸਭਨਾ ਸਹੁਰੇ ਵੰਜਣਾ, ਸਭ ਮੁਕਲਾਵਣ ਹਾਰ, ਅਸਾਂ ਵੀ ਉੱਥੇ ਜਾਣਾ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ ਸੁਪਨੇ ਜਿਉ ਸੰਸਾਰ। ਤੇ ਇਹ ਫੈਸਿਲਿਟੀ ਬਣੀ ਹੈ। ਮੇਰੀ ਦਿੱਲੀ ਵਾਸੀਆਂ ਅੱਗੇ ਅਪੀਲ ਹੈ ਕਿ ਇਸ ਫੈਸਿਲਿਟੀ ਨੂੰ ਜ਼ਿਆਦਾ ਤੋਂ ਜ਼ਿਆਦਾ ਯੂਜ਼ ਕਰੋ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂ ਇੱਕ ਵਾਰੀ ਫੇਰ ਧੰਨਵਾਦ ਕਰਦਾ। ਅੱਜ ਇਸ ਮੌਕੇ ਤੇ ਦਾਦੂਵਾਲ ਜੀ, ਬੰਗਾ ਜੀ, ਚੱਢਾ ਸਾਹਿਬ ਸਾਰੇ ਪਹੁੰਚੇ ਨੇ, ਮੈਂ ਸਭ ਦਾ ਧੰਨਵਾਦ ਕਰਦਾ।
ਜਮਨਾ ਦੇ ਕਿਨਾਰੇ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ ਦੀ ਬੈਕ ਸਾਈਡ ਦੇ ਉੱਤੇ ਅਸਥ ਘਾਟ ਜਿਹੜਾ ਬਣਾਇਆ ਗਿਆ, ਉਸ ਨੂੰ ਸੰਗਤਾਂ ਦੇ ਸਪੁਰਦ ਕੀਤਾ ਗਿਆ ਹੈ।
ਇਸ ਅਸਥ ਘਾਟ ਦੀ ਬੜੇ ਲੰਬੇ ਸਮੇਂ ਤੋਂ ਦਿੱਲੀ ਦੀ ਸੰਗਤ ਦੀ ਮੰਗ ਸੀ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਾਰਜ ਕਰਨ ਦੀ ਜੋ ਸੇਵਾ ਸੀ, ਉਹ ਬਹੁਤ ਹੀ ਸਤਿਕਾਰਯੋਗ ਪਦਮ ਸ਼੍ਰੀ ਮੈਂਬਰ ਪਾਰਲੀਮੈਂਟ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਹੋਰਾਂ ਨੂੰ ਦਿੱਤੀ। ਉਹਨਾਂ ਨੇ ਇਹ ਸੇਵਾ ਪ੍ਰਵਾਨ ਕੀਤੀ ਔਰ ਬੜੀ ਭਾਵਨਾ ਦੇ ਨਾਲ ਉਹਨਾਂ ਨੇ ਇਹ ਸੇਵਾ ਨਿਭਾਈ ਔਰ ਇਹ ਬਹੁਤ ਹੀ ਸੁੰਦਰ ਸਥਾਨ ਜਿਹੜਾ ਇਸ ਸਮੇਂ ਡਿਵੈਲਪ ਕੀਤਾ ਗਿਆ ਹੈ। ਬਹੁਤ ਰਮਣੀਕ ਜਗ੍ਹਾ ਹੈ। ਇਸ ਤਰ੍ਹਾਂ ਦਾ ਬਣਿਆ ਹੋਇਆ ਹੈ ਕਿ ਜਦੋਂ ਆਉਣ ਤੇ ਬੜਾ ਕੰਫਰਟੇਬਲ ਹੋਵੇ। ਗੁਰਬਾਣੀ ਚੱਲ ਰਹੀ ਹੈ, ਪੂਰਾ ਜੋ ਕੋਰੀਡੋਰ ਹੈ, ਪੂਰਾ ਪੈਸੇਜ ਹੈ, ਉਹ ਬਹੁਤ ਸੁੰਦਰ ਬਣਾਇਆ ਗਿਆ। ਗ੍ਰੀਨ, ਦੋਨੋਂ ਤਰਫ ਗ੍ਰੀਨਰੀ ਹੈ। ਇਹ ਕਿਉਂਕਿ ਲੋੜ ਸੀ ਔਰ ਲਾਸਟ ਰਾਈਟਸ ਹੁੰਦੀਆਂ ਜਿਹੜੀਆਂ ਜਦੋਂ ਅਸਥੀਆਂ ਜਲ ਪ੍ਰਵਾਹ ਹੁੰਦੀਆਂ। ਸੋ ਇਹ ਮੈਂ ਸਮਝਦਾ ਕਿ ਅੱਜ ਜੋ ਇਹ ਇਸ ਸਥਾਨ ਦਾ ਅੱਜ ਜੋ ਸ਼ੁਭਾਰੰਭ ਕੀਤਾ ਗਿਆ, ਇਸ ਦੇ ਲਈ ਦਿੱਲੀ ਦੀ ਸੰਗਤ ਵਿਸ਼ੇਸ਼ ਤੌਰ ਤੇ ਔਰ ਦਿੱਲੀ ਦੇ ਆਸ-ਪਾਸ ਤੋਂ ਸੰਗਤ ਜਿਹੜੇ ਕੀਰਤਪੁਰ ਸਾਹਿਬ ਜਾਂਦੇ ਸੀ ਜਾਂ ਸਾਡੇ ਹਿੰਦੂ ਵੀਰ ਜਿਹੜੇ ਆ ਉਹ ਹਰਿਦੁਆਰ ਜਾਂਦੇ ਸੀ, ਉਹ ਸਾਰੇ ਹੀ ਹੁਣ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਦੇ ਉੱਤੇ ਆ ਆ ਸਕਦੇ ਆ। ਔਰ ਜਿੱਥੋਂ ਤੱਕ ਪਾਣੀ ਦੀ ਗੱਲ ਹੈ, ਜਲ ਦੀ ਗੱਲ ਹੈ, ਉਸ ਨੂੰ ਵੀ ਸਾਫ਼ ਸੁਥਰਾ ਕਰਨ ਦੇ ਲਈ ਵਿਸ਼ੇਸ਼ ਤੌਰ ਦੇ ਉੱਤੇ ਐਸ ਟੀ ਪੀ ਪਲਾਂਟ ਲਗਾਇਆ ਗਿਆ ਤਾਂ ਕਿ ਉਹ ਜਿਹੜੀ ਲਾਸਟ ਰਾਈਟਸ ਹੈ, ਜੋ ਲਾਸਟ ਸਤਿਕਾਰ ਹੈ, ਜੋ ਪ੍ਰਾਣੀ ਵਿਛ ਵਿਛੜ ਗਿਆ ਹੈ, ਉਸ ਨੂੰ ਸਤਿਕਾਰ ਸਹਿ ਸਹਿਤ ਜਿਹੜਾ ਉਹ ਵਿਦਾ ਕੀਤਾ ਜਾਏ। ਸੋ ਇਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਾਰਜ ਸੰਪੰਨ ਕੀਤੇ ਆ ਔਰ ਮੈਂ ਧੰਨਵਾਦ ਕਰਦਾ ਸਰਦਾਰ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਦਾ, ਜਿਨ੍ਹਾਂ ਨੇ ਸੇਵਾ ਲਈ।
ਬਾਦਸ਼ਾਹ ਸ਼ਾਹ ਵਪਾਰੀ ਮਰਨਾ, ਜੋ ਦੀਸੈ ਸੋ ਕਰ ਲੇ ਖਰਨਾ। ਧੁਰ ਕੀ ਬਾਣੀ ਦੇ ਅਟਲ ਬਚਨ ਨੇ ਕਿ ਚਾਹੇ ਕੋਈ ਬਾਦਸ਼ਾਹ, ਚਾਹੇ ਕੋਈ ਆਮ ਹੈ, ਹਰੇਕ ਨੇ ਇੱਕ ਦਿਨ ਸੰਸਾਰ ਤੋਂ ਚਲੇ ਜਾਣਾ। ਮਰਨ ਲਖਾਏ ਮੰਡਲ ਮੈਂ ਆਏ। ਇਹ ਫਾਨੀ ਸੰਸਾਰ ਹੈ, ਇੱਥੇ ਸਦਾ ਕੋਈ ਵੀ ਨਹੀਂ ਰਿਹਾ। ਔਰ ਇਹ ਜਿਹੜੀਆਂ ਧਾਰਮਿਕ ਰਸਮਾਂ ਨਿਭਾਉਂਦਿਆਂ ਅਸਥੀਆਂ ਜਲ ਪ੍ਰਵਾਹ ਕਰਨ ਦੀ ਰਸਮ ਹੁੰਦੀ ਹੈ, ਉਹਦੇ ਵਾਸਤੇ ਸੰਗਤਾਂ ਨੂੰ ਬੜੀ ਮੁਸ਼ਕਲ ਆ ਰਹੀ ਸੀ। ਉਹਦੇ ਵਾਸਤੇ ਦਿੱਲੀ ਦੀਆਂ ਸੰਗਤਾਂ, ਇਲਾਕੇ ਦੀਆਂ ਸੰਗਤਾਂ ਜੋ ਜਮਨਾ ਦੇ ਉੱਤੇ ਅਸਥੀਆਂ ਜਲ ਪ੍ਰਵਾਹ ਕਰਦੀਆਂ ਸੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਪਦਮ ਸ਼੍ਰੀ ਸਰਦਾਰ ਵਿਕਰਮਜੀਤ ਸਿੰਘ ਜੀ ਸਾਹਨੀ, ਮੈਂਬਰ ਰਾਜ ਸਭਾ, ਜਿਨ੍ਹਾਂ ਦੇ ਪਰਿਵਾਰ ਨੇ ਇਹ ਸੇਵਾ ਆਪਣੀ ਝੋਲੀ 'ਚ ਪਵਾਈ ਕਿ ਉਹਨਾਂ ਨੇ ਇੱਥੇ ਸੁੰਦਰ ਇੱਕ ਅਸਥ ਘਾਟ ਜਿਹੜਾ ਜਮਨਾ ਦੇ ਕੰਢੇ ਤੇ ਉਹਦਾ ਨਿਰਮਾਣ ਕਰਵਾਇਆ, ਜਿਹੜਾ ਬਹੁਤ ਹੀ ਵਧੀਆ ਮਾਹੌਲ ਦੇ ਵਿੱਚ ਆ ਕੇ ਕੋਈ ਵੀ ਪ੍ਰਾਣੀ ਜਿਹੜਾ ਹੈਗਾ ਆਪਣੇ ਬਜ਼ੁਰਗਾਂ, ਆਪਣੇ ਸੱਜਣਾਂ ਦੀਆਂ ਇੱਥੇ ਅਸਥੀਆਂ ਜਿਹੜੀਆਂ ਉਹ ਜਲ ਪ੍ਰਵਾਹ ਕਰ ਸਕਦਾ, ਕਿਉਂਕਿ ਮੌਤ ਇੱਕ ਅਟਲ ਸੱਚਾਈ ਹੈ, ਮਰਨਾ ਸਭ ਨੇ ਹੀ ਆ। ਸੋ ਇਹ ਜਿਹੜਾ ਸੇਵਾ ਦਾ ਕਾਰਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਪ੍ਰਾਪਤ ਕਰਕੇ ਸਰਦਾਰ ਸਾਹਨੀ ਸਾਹਿਬ ਉਹਨਾਂ ਦੇ ਪਰਿਵਾਰ ਨੇ ਕੀਤਾ, ਇਸ ਗੱਲ ਦੀ ਮੈਂ ਸਰਦਾਰ ਸਾਹਨੀ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਵਧਾਈ ਦਿੰਦਾ, ਦਿੱਲੀ ਕਮੇਟੀ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਸੋਹਣੀ ਸੁੰਦਰ ਜਗ੍ਹਾ ਜਿਹੜੀ ਹੈ ਅਸਥੀਆਂ ਜਲ ਪ੍ਰਵਾਹ ਕਰਨ ਵਾਸਤੇ ਬਣਾਈ ਹੈ। ਸੋ ਇਹਦਾ ਸੰਗਤਾਂ ਜਿਹੜਾ ਉਹ ਲਾਭ ਪ੍ਰਾਪਤ ਕਰ ਸਕਦੀਆਂ ਨੇ। ਇੱਕ ਵਾਰ ਫਿਰ ਮੈਂ ਦਿੱਲੀ ਕਮੇਟੀ ਔਰ ਸਰਦਾਰ ਸਾਹਨੀ ਸਾਹਿਬ ਉਹਨਾਂ ਦੇ ਪਰਿਵਾਰ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸੇਵਾ ਆਪਣੀ ਝੋਲੀ 'ਚ ਪਵਾਈ ਹੈ। ਇਸ ਗੱਲ ਲਈ ਉਹ ਵਧਾਈ ਦੇ ਪਾਤਰ।